ਸੁਨੀਲ ਜਾਖੜ ਇਹ ਗੱਲ ਕਹਿ ਰਹੇ ਹੈ ਕਿ ਮੁੱਖ ਮੰਤਰੀ ਜਿਹੜਾ ਇਹ ਕਹਿ ਰਿਹਾ ਸੀਗਾ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਹੈ ਉਹ ਗੈਂਗਸਟਰਸ ਨੂੰ ਦੀ ਪੁਸ਼ਤ ਪਨਾਹੀ ਕਰ ਰਹੀਆਂ, ਤੇ ਜੇ ਹੁਣ ਉਹਦੇ ਤੇ ਇਲਜ਼ਾਮ ਲੱਗ ਰਹੇ ਨੇ ਤੇ ਉਹ ਆਪ ਸਪਸ਼ਟੀਕਰਨ ਕਿਉਂ ਨਹੀਂ ਦਿੰਦੇ?
ਹੂੰ ਜੀ
ਗੈਂਗਸਟਰ ਦੇ ਬਿਆਨ ਨੂੰ ਸੀਰੀਅਸਲੀ ਲੈ ਕੇ ਭਗਵੰਤ ਮਾਨ ਤੋਂ ਸਵਾਲ ਪੁੱਛ ਰਿਹਾ। ਤੁਹਾਡੇ ਤੇ ਇਲਜ਼ਾਮ ਲਾਇਆ ਵੀ ਭਗਵੰਤ ਮਾਨ ਜੀ ਉਹਦੇ ਨਾਲ ਫੋਨ ਤੇ ਕੰਟੈਕਟ ਤੇ ਸੀਗੇ। ਉਹ ਮੀਡੀਆ ਤੇ ਪੰਜਾਬ ਦੇ ਲੋਕਾਂ ਨੂੰ ਚੈਲੰਜ ਕਰ ਰਿਹਾ ਵੀ ਤੁਸੀਂ ਸਰਕਾਰ ਨੂੰ ਕਹੋ ਵੀ ਉਹਦੇ ਉਹਨਾਂ ਦੇ ਨੇ ਜੀ ਇਹਨਾਂ ਨੇ ਬੰਦਿਆਂ ਨੇ ਫੋਨ ਕੀਤੇ, ਉਹਨਾਂ ਦੇ ਕਾਲ ਡਿਟੇਲ ਕਢਾ ਲੈਣ।
ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜਾ ਗੈਂਗਸਟਰਸ ਨੂੰ ਗਲੋਰੀਫਾਈ ਕੀਤਾ ਜਾ ਰਿਹਾ ਹੈ, ਉਹ ਪੰਜਾਬ ਦੀ ਦੇ ਪੋਲੀਟੀਕਲ ਸਿਸਟਮ ਵਾਸਤੇ ਜਾਂ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹਦੇ ਵਾਸਤੇ ਬਹੁਤ ਨੈਗੇਟਿਵ ਗੱਲ ਹੈ।
ਹੂੰ
ਕੰਚਨਪ੍ਰੀਤ ਦਾ ਜਿਹੜਾ ਹਸਬੈਂਡ ਹੈ ਅੰਮ੍ਰਿਤਪਾਲ ਬਾਠ, ਉਹ ਲੋਕਾਂ ਨੂੰ ਧਮਕਾ ਰਿਹਾ ਸੀ ਫੋਨ ਕਰਕੇ, ਔਰ ਜਿੱਥੇ ਜਿੱਥੇ ਅੰਮ੍ਰਿਤਪਾਲ ਬਾਠ ਦਾ ਏਰੀਆ ਸੀਗਾ ਉੱਥੇ ਉੱਥੇ ਉਹ ਉਹ ਲੀਡ ਕਰਦੇ ਰਹੇ ਅਕਾਲੀ ਦਲ।
ਹੂੰ ਹੂੰ
ਹੁਣ ਇਸੇ ਤਰ੍ਹਾਂ ਜਿਹੜਾ ਫਿਰੋਜ਼ਪੁਰ ਦੇ ਵਿੱਚ ਗੁਰਪ੍ਰੀਤ ਸੇਖੋਂ ਨਾਂ ਦਾ ਇੱਕ ਗੈਂਗਸਟਰ ਲੜ ਰਿਹਾ, ਦੋ ਵਿਆਹ ਉਹਦੇ ਹੈਗੇ, ਉੱਥੇ ਦੋ ਪਤਨੀਆਂ ਉਹਨਾਂ ਖੜੀਆਂ ਕੀਤੀਆਂ ਹੋਈਆਂ ਸੀ।
ਜੀ ਹੂੰ
ਸੁਖਜਿੰਦਰ ਸਿੰਘ ਰੰਧਾਵਾ, ਉਹ ਵੀ ਗੱਲ ਇਹ ਇਸੇ ਤਰ੍ਹਾਂ ਦੀ ਗੱਲ ਕਹਿ ਚੁੱਕੇ ਹੈ ਕਿ ਜੱਗੂ ਭਗਵਾਨਪੁਰੀਆ ਨੂੰ ਚੋਣਾਂ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ 'ਚ ਲਿਆਂਦਾ ਗਿਆ, ਉਹਦੇ ਪਿੱਛੇ ਸਰਕਾਰ ਦੀ ਮਨਸ਼ਾ ਇਹੀ ਹੈ ਕਿ ਉਹ ਪੋਲੀਟੀਕਲ ਪ੍ਰੈਸ਼ਰ ਵਾਸਤੇ ਉਹਨੂੰ ਯੂਜ਼ ਕਰਦੀ।
ਹੂੰ ਡੀਆਈਜੀ ਹਰਚਰਨ ਭੁੱਲਰ ਬਾਰੇ ਉਹਨਾਂ ਦੀ ਸੁਪਰੀਮ ਕੋਰਟ ਵਿੱਚ ਸੁਣਵਾਈ ਸੀ ਤੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਕਾਫੀ ਕਰਾਰਾ ਝਟਕਾ ਵੀ ਲੱਗਿਆ।
ਭੁੱਲਰ ਸਾਹਿਬ ਦੇ ਵਕੀਲ ਜਿਹੜੇ ਨੇ ਉਹਨਾਂ ਨੇ ਆਪਣੀਆਂ ਦਲੀਲਾਂ ਰੱਖੀਆਂ, ਤਾਂ ਉਹਨਾਂ ਦੀ ਟਿੱਪਣੀ ਬੜੀ ਇੰਟਰਸਟਿੰਗ ਆਈ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਸਾਨੂੰ ਇਸ ਮਾਮਲੇ ਤੇ ਹੋਰ ਟਿੱਪਣੀ ਕਰਨ ਲਈ ਮਜਬੂਰ ਨਾ ਕਰੋ, ਤੇ ਜੇ ਅਸੀਂ ਟਿੱਪਣੀ ਕੀਤੀ ਤਾਂ ਤੁਹਾਨੂੰ ਲੈਣੇ ਦੇ ਦੇਣੇ ਪੈ ਜਾਣਗੇ ਜੇ ਅਸੀਂ ਆਰਡਰ ਪਾਸ ਕੀਤਾ ਇਹਦੇ ਤੇ।
ਜੀ ਹੂੰ ਹੂੰ
ਬਲਵੰਤ ਸਿੰਘ ਰਾਜੋਆਣਾ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਲਿਖੀ ਗਈ।
ਹੂੰ
ਉਹਨਾਂ ਨੇ ਕਿਹਾ ਕਿ ਕੀ ਅਕਾਲ ਤਖਤ ਦਾ ਜਥੇਦਾਰ ਇੰਨਾ ਕਮਜ਼ੋਰ ਹੋ ਗਿਆ ਕਿ ਉਹ ਆਪਣੀ ਗੱਲ ਪਾਰਲੀਮੈਂਟ ਨੂੰ ਜਾਂ ਕੇਂਦਰ ਸਰਕਾਰ ਨੂੰ ਕਨਵੇ ਨਹੀਂ ਕਰ ਪਾ ਰਿਹਾ?
ਜੀ
ਸਾਰੇ ਸੰਸਦ ਮੈਂਬਰਾਂ ਨੂੰ, ਕਾਂ ਖਾਸ ਕਰ ਕਾਂਗਰਸ ਦੇ ਸੰਸਦ ਮੈਂਬਰਾਂ ਨੂੰ ਚਿੱਠੀ ਲਿਖਣ ਤੋਂ ਨਾਰਾਜ਼ ਹੈ।
ਹੂੰ ਜੀ
ਤਾਂ ਉਹਨਾਂ ਨੇ ਕਿਹਾ ਕਿ ਕੌਮ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਤੇ ਆਪਣੀ ਗੱਲ ਕਹਿੰਦੇ ਰਹਿਣਾ ਚਾਹੀਦਾ ਤੇ ਸਿਆਸੀ ਤੌਰ ਤੇ ਜਥੇਦਾਰ ਨੂੰ ਕਿਸੇ ਅੱਗੇ ਝੁਕਣਾ ਨਹੀਂ ਚਾਹੀਦਾ।
ਹੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦਾ ਗੈਂ*ਗਸਟਰ ਜੱਗੂ ਭਗਵਾਨਪੁਰੀਆ ਨਾਲ ਉਹਨਾਂ ਦੀ ਸਿੱਧੀ ਗੱਲਬਾਤ ਹੁੰਦੀ ਸੀ। ਇਸ ਵਿੱਚ ਕਿੰਨੀ ਸੱਚਾਈ ਹੈ ਤੇ ਇਲਜ਼ਾਮ ਕੀ ਨੇ, ਇਹਨਾਂ ਬਾਰੇ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਮਨਰੇਗਾ ਉੱਤੇ ਇੱਕ ਵਿਸ਼ੇਸ਼ ਸੈਸ਼ਨ ਬੁਲਾਉਣ ਦਾ ਐਲਾਨ ਕੀਤਾ ਹੈ। ਇਸ ਇਹ ਕੀ ਇਹ ਸੈਸ਼ਨ ਜ਼ਰੂਰੀ ਸੀ, ਇਸ ਵਿੱਚ ਕੀ ਹੋ ਸਕਦਾ ਹੈ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਉਧਰ ਡੀਆਈਜੀ ਹਰਚਰਨ ਭੁੱਲਰ ਮਾਮਲੇ ਵਿੱਚ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ ਸੀ, ਇਸ ਸੁਣਵਾਈ ਵਿੱਚ ਕੀ ਹੋਇਆ ਇਸ ਬਾਰੇ ਵੀ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਗੁਰਜੀਤ।
ਸਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਅਸਾਮ ਤੋਂ ਬਟਾਲਾ ਪ੍ਰੋਡਕਸ਼ਨ ਵਾਰੰਟ ਉੱਤੇ ਲਿਆਂਦੇ ਗਏ ਗੈਂ*ਗਸਟਰ ਜੱਗੂ ਭਗਵਾਨਪੁਰੀਆ, ਉਹਨਾਂ ਨਾਲ ਵੀ ਉਹਨਾਂ ਦੀ ਸਿੱਧੀ ਗੱਲਬਾਤ ਹੁੰਦੀ ਸੀ, ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਹਨਾਂ ਬਾਰੇ ਦੱਸੋ ਕੀ ਜਾਣਕਾਰੀ ਹੈ, ਇਲਜ਼ਾਮ ਕੀ ਸੀ?
ਇਹ ਐਕਚੁਅਲੀ ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਇੱਕ ਗੈਂ*ਗਸਟਰ ਦੇ ਹਵਾਲੇ ਦੇ ਨਾਲ ਗੱਲ ਕਹੀ ਹੈ ਕਿ ਜਿਹੜਾ ਕੁਛ ਦਿਨ ਪਹਿਲਾਂ ਜੱਗੂ ਭਗਵਾਨਪੁਰੀਆ ਨੂੰ ਅਸਾਮ ਦੀ ਜੇਲ੍ਹ ਤੋਂ ਬਟਾਲਾ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ, ਉਹਦੇ ਉਹ ਉਹ ਜਿਹੜੇ ਨੇ ਉਹ ਸਿੱਧੀ ਮੁੱਖ ਮੰਤਰੀ ਨਾਲ ਗੱਲ ਕਰਦਾ ਸੀ।
ਜੀ ਹੂੰ ਹੂੰ ਜੀ ਹੂੰ ਹੂੰ
ਤੇ ਹੁਣ ਸੁਨੀਲ ਜਾਖੜ ਇਹ ਗੱਲ ਕਹਿ ਰਹੇ ਹੈ ਕਿ ਇਹ ਮੁੱਖ ਮੰਤਰੀ ਦੇ ਉੱਤੇ ਬਹੁਤ ਗੰਭੀਰ ਇਲਜ਼ਾਮ ਹੈ ਕਿ ਮੁੱਖ ਮੰਤਰੀ ਜਿਹੜਾ ਇਹ ਕਹਿ ਰਿਹਾ ਸੀਗਾ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਹੈ ਉਹ ਗੈਂ*ਗਸਟਰਸ ਨੂੰ ਦੀ ਪੁਸ਼ਤ ਪਨਾਹੀ ਕਰ ਰਹੀਆਂ, ਤੇ ਜੇ ਹੁਣ ਉਹਦੇ ਤੇ ਇਲਜ਼ਾਮ ਲੱਗ ਰਹੇ ਨੇ ਤੇ ਉਹ ਆਪ ਸਪਸ਼ਟੀਕਰਨ ਕਿਉਂ ਨਹੀਂ ਦਿੰਦੇ?
ਹੂੰ ਜੀ ਹੂੰ ਬਿਲਕੁਲ।
ਤੋ ਇਹ ਹੁਣ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਆ। ਤੇ ਕੁਝ ਦਿਨ ਪਹਿਲਾਂ ਇਹ ਗੱਲ ਇਹੀ ਗੱਲ ਜਿਹੜੀ ਹੈ ਉਹ ਜਿਹੜੇ ਕਾਂਗਰਸ ਦੇ ਲੀਡਰ ਹੈ ਸੁਖਜਿੰਦਰ ਸਿੰਘ ਰੰਧਾਵਾ, ਉਹ ਵੀ ਗੱਲ ਇਹ ਇਸੇ ਤਰ੍ਹਾਂ ਦੀ ਗੱਲ ਕਹਿ ਚੁੱਕੇ ਹੈ ਕਿ ਜੱਗੂ ਭਗਵਾਨਪੁਰੀਆ ਨੂੰ ਚੋਣਾਂ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ 'ਚ ਲਿਆਂਦਾ ਗਿਆ, ਉਹਦੇ ਪਿੱਛੇ ਸਰਕਾਰ ਦੀ ਮਨਸ਼ਾ ਇਹੀ ਹੈ ਕਿ ਉਹ ਪੋਲੀਟੀਕਲ ਪ੍ਰੈਸ਼ਰ ਵਾਸਤੇ ਉਹਨੂੰ ਯੂਜ਼ ਕਰਦੀ ਹੈ।
ਹੂੰ ਹੂੰ
ਹੁਣ ਇਹ ਮਤਲਬ ਇੱਕ ਗੱਲ ਤਾਂ ਠੀਕ ਹੈ ਕਿ ਜਿਹੜੇ ਇਹ ਇਲਜ਼ਾਮ ਤਰਾਸ਼ੀ ਹੋ ਰਹੀ ਹੈ ਔਰ ਜੇਕਰ ਮੁੱਖ ਮੰਤਰੀ ਦਾ ਬੜਾ ਸਪਸ਼ਟ ਸਟੈਂਡ ਰਿਹਾ ਇਹਦੇ ਮਾਮਲੇ ਤੇ, ਉਹ ਉਹ ਕਹਿੰਦੇ ਰਹੇ ਆ ਕਿ ਉਹ ਕਿਸੇ ਦੀ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ ਤੇ ਇਹ ਜਿਹੜੇ ਗੈਂ*ਗਸਟਰ ਹੈ ਉਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਦੀ ਪਹਿਲਾਂ ਸੱਤਾ 'ਚ ਰਹੀਆਂ ਉਹ ਉਹਨਾਂ ਉਹਨਾਂ ਦੇ ਹੀ ਪੈਦਾ ਕੀਤੇ ਹੋਏ ਆ।
ਬਿਲਕੁਲ। ਹੂੰ
ਪਰ ਜੇ ਇਹ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਰਹੇ ਲੱਗ ਰਹੇ ਨੇ ਹੁਣ, ਤਾਂ ਉਹਨਾਂ ਨੂੰ ਇੱਕ ਸਾਫ਼ ਇੱਕ ਸਪਸ਼ਟੀਕਰਨ ਇਹ ਦੇਣਾ ਚਾਹੀਦਾ।
ਬਿਲਕੁਲ।
ਜਦ ਕਿ ਵਿਰੋਧੀ ਪਾਰਟੀਆਂ ਤਾਂ ਇਹ ਕਹਿ ਰਹੀਆਂ ਕਿ ਇਹਦੇ ਇਸ ਮਾਮਲੇ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ, ਕਿ ਇਸ ਮਾਮਲੇ ਦੇ ਵਿੱਚ ਕਿਸੇ ਨਿਰਪੱਖ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ ਹੈ ਤੇ ਇਹ ਜਾਂਚ ਸੀਬੀਆਈ ਤੋਂ ਵੀ ਕਰਵਾਈ ਜਾ ਸਕਦੀ ਹੈ, ਇਹ ਜਾਂਚ ਐਨਆਈਏ ਤੋਂ ਵੀ ਕਰਵਾਈ ਜਾ ਸਕਦੀ ਹੈ ਤੇ ਇਹਦਾ ਇਹਦੇ ਬਾਰੇ ਮਤਲਬ ਕਲੈਰਿਟੀ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਸੋ ਇਹ ਗੱਲਬਾਤ ਜਿਹੜੀ ਹੈ ਉਹ ਚੱਲ ਰਹੀ ਹੈ।
ਜੀ।
ਪਰ ਮੈਂ ਇਹਦੇ ਨਾਲ ਇੱਕ ਹੋਰ ਗੱਲ ਜੋੜਨੀ ਚਾਹਾਂਗਾ ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜਾ ਗੈਂਗਸਟਰਸ ਨੂੰ ਗਲੋਰੀਫਾਈ ਕੀਤਾ ਜਾ ਰਿਹਾ ਹੈ, ਉਹ ਪੰਜਾਬ ਦੀ ਦੇ ਪੋਲੀਟੀਕਲ ਸਿਸਟਮ ਵਾਸਤੇ ਜਾਂ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਦਾ ਪੂਰਾ ਇੱਕ ਮਾਹੌਲ ਹੈ, ਉਹਦੇ ਵਾਸਤੇ ਬਹੁਤ ਨੈਗੇਟਿਵ ਗੱਲ ਹੈ।
ਹੂੰ ਹੂੰ ਹੂੰ
ਹੁਣ ਅਕਾਲੀ ਦਲ ਵਿਰੋਧੀ ਧਿਰ 'ਚ ਹੈ, ਠੀਕ ਹੈ। ਅਕਾਲੀ ਦਲ ਨੇ ਤਰਨ ਤਾਰਨ ਤੋਂ ਜਿਹੜੀ ਸੀਟ ਦਿੱਤੀ ਉਹ ਸੁਖਜਿੰਦਰ ਕੌਰ ਰੰਧਾਵਾ ਨੂੰ ਜਿਹਨਾਂ ਨੂੰ ਦਿੱਤੀ, ਤੇ ਉਹ ਔਨ ਸਾਰਾ ਕੁਝ ਔਨ ਰਿਕਾਰਡ ਸੀਗਾ ਕਿ ਉੱਥੇ ਜਿਹੜਾ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਕਿ ਉਹਨਾਂ ਦਾ ਉਹਨਾਂ ਦੀ ਧੀ ਦਾ ਕੰਚਨਪ੍ਰੀਤ ਦਾ ਜਿਹੜਾ ਹਸਬੈਂਡ ਹੈ ਅੰਮ੍ਰਿਤਪਾਲ ਬਾਠ, ਉਹ ਲੋਕਾਂ ਨੂੰ ਧਮਕਾ ਰਿਹਾ ਸੀ ਫੋਨ ਕਰਕੇ।
ਹੂੰ ਜੀ ਬਿਲਕੁਲ। ਹੂੰ ਹੂੰ
ਔਰ ਜਿੱਥੇ ਜਿੱਥੇ ਅੰਮ੍ਰਿਤਪਾਲ ਬਾਠ ਦਾ ਏਰੀਆ ਸੀਗਾ ਉੱਥੇ ਉੱਥੇ ਉਹ ਉਹ ਲੀਡ ਕਰਦੇ ਰਹੇ ਅਕਾਲੀ ਦਲ ਵਾਲੇ।
ਹੂੰ
ਹੁਣ ਇਸੇ ਤਰ੍ਹਾਂ ਜਿਹੜਾ ਫਿਰੋਜ਼ਪੁਰ ਦੇ ਵਿੱਚ ਗੁਰਪ੍ਰੀਤ ਸੇਖੋਂ ਨਾਂ ਦਾ ਇੱਕ ਗੈਂਗਸਟਰ ਲੜ ਰਿਹਾ, ਉਹ ਉਹਨੇ ਉਹਨੇ ਦੋ ਵਿਆਹ ਉਹਦੇ ਹੈਗੇ, ਉੱਥੇ ਦੋ ਪਤਨੀਆਂ ਉਹਨੇ ਖੜੀਆਂ ਕੀਤੀਆਂ ਹੋਈਆਂ ਸੀ ਆਪਣੀਆਂ,
ਜੀ ਹੂੰ ਹੂੰ
ਉਹਨੂੰ ਇੱਕ ਗਲੋਰੀਫਾਈ ਕਰਨ ਦੀ ਗੱਲ ਹੋ ਰਹੀ ਹੈ। ਮੀਡੀਆ ਕਈ ਸੋਸ਼ਲ ਮੀਡੀਆ ਵਾਲੇ ਜਿਹੜੇ ਹੈ ਉਹਨਾਂ ਨੂੰ ਉਸੇ ਤਰ੍ਹਾਂ ਗਲੋਰੀਫਾਈ ਕਰ ਰਹੇ ਹੈ
ਹੂੰ
ਤੇ ਇੱਕ ਦੂਜੇ ਦੇ ਉੱਤੇ ਕਿੰਨੇ ਇਲਜ਼ਾਮ ਲੱਗ ਰਹੇ ਹੈ ਕਿ ਉਹ ਗੈਂਗਸਟਰ ਦੀ ਮਦਦ ਲੈ ਰਿਹਾ, ਇਹ ਲੈ ਰਿਹਾ ਜੀ, ਉਹ ਲੈ ਰਿਹਾ ਜੀ। ਇਹ ਬੜਾ ਗੰਭੀਰ ਇਸ਼ੂ ਹੈ।
ਹੂੰ
ਇਹਦੇ ਉੱਤੇ ਜਿਹੜੀ ਹੈ ਚਰਚਾ ਖੁੱਲ੍ਹ ਕੇ ਹੋਣੇ, ਇੱਕ ਵਾਰ ਖੁੱਲ੍ਹ ਕੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਦੇਖੋ ਦੋ ਦੋ ਤਰੀਕ ਦੋ ਗੱਲਾਂ ਨੇ।
ਹੂੰ ਜੀ।
ਇੱਕ ਤਾਂ ਹੈ ਕਿ ਗੈਂਗਸਟਰ ਜਿਹੜੇ ਹੈ ਉਹ ਅਪਰਾਧ ਜਗਤ ਜਿਹੜਾ ਹੈ ਉਹ ਆਪਣਾ ਕੰਮ ਕਰ ਰਿਹਾ, ਠੀਕ ਹੈ, ਉਹਨੂੰ ਕੰਟਰੋਲ ਕਰਨਾ ਇੱਕ ਏਜੰਸੀਆਂ ਦਾ ਕੰਮ ਹੈ।
ਹੂੰ ਹੂੰ
ਪੰਜਾਬ ਪੁਲਿਸ ਵੀ ਸ਼ਾਮਲ ਹੈ ਉਹਦੇ 'ਚ, ਉਹਦੇ 'ਚ ਕੇਂਦਰੀ ਏਜੰਸੀਆਂ ਵੀ ਸ਼ਾਮਲ।
ਬਿਲਕੁਲ।
ਪਰ ਜੇ ਇਹ ਇਲਜ਼ਾਮ ਲੱਗੇ ਕਿ ਇਹ ਪਾਰਟੀ ਗੈਂਗਸਟਰਸ ਨੂੰ ਸਪੋਰਟ ਕਰ ਰਹੀ ਹੈ ਜਾਂ ਗੈਂਗਸਟਰਸ ਦੀ ਮਦਦ ਲੈ ਰਹੀ ਹੈ, ਤੇ ਜੇ ਮਤਲਬ ਇਹ ਇਹ ਗੱਲ ਇਹ ਇਲਜ਼ਾਮ ਸੱਚੇ ਹੈ ਜਾਂ ਇਹ ਇਲਜ਼ਾਮ ਜਿਸ ਤਰ੍ਹਾਂ ਦੇ ਵੀ ਹੈ, ਉਹਨਾਂ ਦੀ ਇੱਕ ਵਾਰ ਜਾਂਚ ਹੋਣੀ ਚਾਹੀਦੀ ਹੈ।
ਹੂੰ ਹੂੰ
ਘੱਟੋ ਘੱਟ ਅਜਿਹੇ ਜਿਹੜੇ ਪੋਲੀਟੀਸ਼ੀਅਨਸ ਹੈਗੇ ਆ, ਉਹਨਾਂ ਪੋਲੀਟੀਸ਼ੀਅਨਸ ਨੂੰ ਤਾਂ ਇੱਕ ਸਬਕ ਮਿਲਣਾ ਚਾਹੀਦਾ ਨਾ।
ਬਿਲਕੁਲ।
ਸੋ ਇਹ ਹੁਣ ਕਿਉਂਕਿ ਮੁੱਖ ਮੰਤਰੀ ਕੋਈ ਉਹ ਤਾਂ ਹੈ ਨਹੀਂ ਬਈ ਕੋਈ ਛੋਟਾ ਮੋਟੀ ਗੱਲ ਹੈ, ਮੁੱਖ ਮੰਤਰੀ ਦੇ ਉੱਤੇ ਜੇ ਸਿੱਧਾ ਇਲਜ਼ਾਮ ਲਾਤਾ, ਹੁਣ ਇਹ ਇੱਕ ਪੋਲੀਟੀਕਲ ਬਿਆਨ ਹੈ, ਹੈ ਨਾ।
ਬਿਲਕੁਲ। ਹੂੰ।
ਔਰ ਉਹਨਾਂ ਨੇ ਇਹ ਵੀ ਕਹਿ ਕੇ ਸੁਨੀਲ ਜਾਖੜ ਨੇ ਪੱਲਾ ਝਾੜ ਲਿਆ ਕਿ ਜੀ ਗੈਂਗਸਟਰ ਜਿਹੜਾ ਸੀਗਾ ਉਹ ਕਹਿ ਰਿਹਾ, ਮੈਂ ਤਾਂ ਉਹਦੇ ਬਿਆਨ ਦੀ ਗੱਲ ਕਰ ਰਿਹਾ ਤੇ ਮੈਂ ਅਜੇ ਵੀ ਮੁੱਖ ਮੰਤਰੀ ਦੇ ਉੱਤੇ ਭਰੋਸਾ ਕਰ ਰਿਹਾ ਕਿ ਮੁੱਖ ਮੰਤਰੀ ਇਹਦੇ ਤੇ ਸਪਸ਼ਟੀਕਰਨ ਦੇਣ ਜਾਂ ਇਹਦੀ ਜਾਂਚ ਕਰਾਉਣ।
ਹੂੰ। ਜੀ। ਹੂੰ। ਹੂੰ।
ਤੇ ਨਾਲ ਉਹ ਇਹ ਵੀ ਗੱਲ ਕਹੀ ਜਾ ਰਹੇ ਸੀਗੇ ਕਿ ਕਿ ਜਿਹੜਾ ਜੱਗੂ ਭਗਵਾਨਪੁਰੀਆ ਉਹਨੂੰ ਪੀਜ਼ੇ ਖੁਆਏ ਜਾ ਰਹੇ ਹੈ ਜੇਲ੍ਹ ਦੇ ਵਿੱਚ, ਤੇ ਇਹਦਾ ਮਤਲਬ ਹੈ ਕਿ ਸਰਕਾਰ ਜਿਹੜੀ ਹੈ ਉਹ ਉਹਨੂੰ ਯੂਜ਼ ਕਰ ਰਹੀ ਹੈ।
ਹੂੰ। ਹੂੰ। ਬਿਲਕੁਲ।
ਸੋ ਇਹ ਇਸ ਤਰ੍ਹਾਂ ਦੇ ਇਲਜ਼ਾਮ ਤਰਾਸ਼ੀਆਂ ਜਿਹੜੀਆਂ ਹੋ ਰਹੀਆਂ, ਉਹਦੇ ਵਿੱਚ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ, ਸਰਕਾਰ ਨੂੰ ਆਪਣੀ ਗੱਲ ਜਿਹੜੀ ਹੈ ਸਪਸ਼ਟ ਕਰਨੀ ਚਾਹੀਦੀ ਹੈ ਕਿ ਜੇ ਇਹ ਇਲਜ਼ਾਮ ਲੱਗੇ ਨੇ ਤਾਂ ਉਹਦੀ ਜਾਂਚ ਹੋਵੇ ਤੇ ਜਾਂਚ ਦੇ ਵਿੱਚ ਜੇ ਕੋਈ ਪੋਲੀਟੀਕਲ ਬੰਦਾ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਫਿਰ ਉਸ ਤਰ੍ਹਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ। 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 ਹੂੰ।
ਅਦਰਵਾਈਜ਼ ਪੰਜਾਬ ਦੇ ਪੋਲੀਟੀਕਲ ਪੋਲੀਟੀਕਲੀ ਇਸ ਸਿਸਟਮ ਨੂੰ ਜੇ ਤੁਸੀਂ ਇਸ ਤਰ੍ਹਾਂ ਵਿਗਾੜੋਗੇ ਤਾਂ ਉਹ ਫਿਰ ਹੋਰ ਜ਼ਿਆਦਾ ਵਾਇਲੈਂਸ ਤੇ ਹੋਰ ਜ਼ਿਆਦਾ ਜਿਹੜੀ ਹੈ ਇੱਕ ਇੱਕ ਪੰਜਾਬ ਨੂੰ ਜਿਹੜੀ ਹੈ ਕਾਲੇ ਦੌਰ ਵੱਲ ਜਿਹੜੀ ਉਹ ਉਸੇ ਤਰ੍ਹਾਂ ਧੱਕ ਧੱਕੇਗੀ।
ਹੂੰ। ਬਿਲਕੁਲ। ਹੂੰ।
ਤੋ ਜਿਸ ਤਰ੍ਹਾਂ ਦੀ ਕਿਸੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਜਦੋਂ ਇੱਕ ਖਾੜਕੂਵਾਦ ਦਾ ਦੌਰ ਚੱਲਦਾ ਸੀ, ਉਹਦੇ 'ਚ ਫਿਰ ਵੀ ਉਹ ਲੋਕ ਆਈਡੀਓਲੋਜੀਕਲੀ ਬਹੁਤ ਸਾਰੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਆਈਡੀਓਲੋਜੀਕਲੀ ਜਿਹੜੇ ਸੀਗੇ ਆਪਣੀ ਆਈਡੀਓਲੋਜੀ ਦੇ ਮੁਤਾਬਕ ਚੱਲਦੇ ਸੀਗੇ ਤੇ ਉਹ ਉਸ ਤਰ੍ਹਾਂ ਜਿਹੜੇ ਆਮ ਲੋਕਾਂ ਨੂੰ ਕੁਛ ਨਹੀਂ ਕਹਿੰਦੇ ਸੀਗੇ ਤੇ ਉਹਨਾਂ ਦਾ ਇੱਕ ਡਿਫਰੈਂਟ ਸਟਾਈਲ ਸੀਗਾ।
ਜੀ। ਹੂੰ। ਹੂੰ। ਜੀ।
ਪਰ ਇਹ ਜਿਹੜਾ ਇਹਨਾਂ ਦਾ ਤਾਂ ਨਾ ਕੋਈ ਆਈਡੀਓਲੋਜੀ ਹੈ, ਇਹਨਾਂ ਦਾ ਤਾਂ ਪੈਸਾ ਹੀ ਪੀਰ ਹੈ।
ਹੂੰ। ਜੀ।
ਸੋ ਗੈਂਗਸਟਰ ਜਿਹੜੇ ਹੈ ਉਹ ਕੋਈ ਵੀ ਜਿਹੜਾ ਬਿਜ਼ਨਸਮੈਨ ਹੈ, ਜਿਹੜਾ ਕੋਈ ਵੀ ਕੰਮਕਾਰ ਕਰਨ ਵਾਲਾ ਬੰਦਾ, ਸਿੱਧੀਆਂ ਧਮਕੀਆਂ ਆ ਰਹੀਆਂ, ਸਿੱਧੇ ਫੋਨ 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 ਕਾਲਸ 'ਤੇ ਉਹਨਾਂ ਨੂੰ ਧਮਕਾਇਆ ਜਾ ਰਿਹਾ, ਫਰੌਤੀਆਂ ਮੰਗੀਆਂ ਜਾ ਰਹੀਆਂ।
ਹੂੰ।
ਸੋ ਇਹ ਇੱਕ ਬਹੁਤ ਜਿਹੜਾ ਹੈ ਇੱਕ ਮਤਲਬ ਖਤਰਨਾਕ ਵਰਤਾਰਾ ਹੈ।
ਹੂੰ।
ਇਹਦੇ ਇਹਨੂੰ ਰੋਕਣ ਦੇ ਲਈ ਸਰਕਾਰ ਆਪਣੇ ਲੈਵਲ 'ਤੇ ਕਹਿ ਰਹੀ ਹੈ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਿਹੜੀਆਂ ਚੋਣਾਂ ਤੋਂ ਪਹਿਲਾਂ ਹੀ ਕਿਹਾ ਸੀਗਾ ਕਿ ਤਰਨ ਤਾਰਨ ਚੋਣ ਤੋਂ ਪਹਿਲਾਂ ਕਿਹਾ ਸੀਗਾ, ਸ਼ਾਇਦ ਸੱਤ ਨਵੰਬਰ ਨੂੰ ਬਿਆਨ ਦਿੱਤਾ ਸੀਗਾ ਕਿ ਜਿਹੜੇ ਗੈਂਗਸਟਰ ਹੈ ਉਹ ਬਾਹਰ ਚਲੇ ਜਾਣ, ਹੈ ਨਾ।
ਹੂੰ। ਜੀ। ਹੂੰ। ਜੀ।
ਪਰ ਚੱਲ ਤਾਂ ਸਾਰਾ ਕੁਝ ਉਸੇ ਤਰ੍ਹਾਂ ਰਿਹਾ।
ਹੂੰ।
ਵਧਿਆ ਹੀ ਹੈ।
ਹਨਾ?
ਹੂੰ।
ਸੋ ਇਹ ਸਾਰੀਆਂ ਗੱਲਾਂ ਨੂੰ ਜੋੜ ਕੇ ਜਦੋਂ ਆਪਾਂ ਦੇਖਦੇ ਹਾਂ ਤਾਂ ਸਿਚੁਏਸ਼ਨ ਜਿਹੜੀ ਹੈ ਸੀਰੀਅਸ ਲੱਗਦੀ ਹੈ ਔਰ ਸਰਕਾਰ ਨੂੰ ਚਾਹੀਦਾ ਕਿ ਇਹਦੇ ਤੇ ਸਪਸ਼ਟੀਕਰਨ ਦੇ ਜਾਂ ਇਹ ਜਿਹੜੇ ਇਲਜ਼ਾਮ ਲੱਗ ਰਹੇ ਹੈ ਇਹਨਾਂ ਦੀ ਜਾਂਚ ਕਰਵਾਏ।
ਹੂੰ। ਹੂੰ, ਕੀ ਲੱਗਦਾ ਸਰ, ਛੋ ਕਿਉਂਕਿ ਇਹ ਕੁਝ ਥੋੜ੍ਹੇ ਸਮੇਂ 'ਚ ਹੀ ਇਹ ਕਾਫੀ ਕੁਛ ਹੋ ਗਿਆ ਪੰਜਾਬ ਵਿੱਚ ਗੈਂਗਸਟਰਾਂ ਨੂੰ ਲੈ ਕੇ। ਜੇਕਰ ਇਹੋ ਜਿਹੀਆਂ ਗੱਲਾਂ ਆ ਰਹੀਆਂ ਨੇ ਕਿ ਮੰਨ ਕੇ ਚੱਲੋ, ਜਿਵੇਂ ਤੁਸੀਂ ਕਿਹਾ, ਜਿਵੇਂ ਫਿਰੋਜ਼ਪੁਰ ਦੀ ਇੱਕ ਮਿਸਾਲ ਦਿੱਤੀ, ਉਹਨਾਂ ਨੇ ਦੋ ਪਤਨੀਆਂ ਨੇ ਦੋਵੇਂ ਖੜ੍ਹੀਆਂ ਕੀਤੀਆਂ, ਅਤੇ ਹੋਰ ਵੀ ਜੇਕਰ ਇਹੋ ਜਿਹਾ ਕੁਛ ਜਾਂਚ ਵਿੱਚੋਂ ਨਿਕਲਦਾ ਤਾਂ ਪੰਜਾਬ ਸਰਕਾਰ ਦਾ ਕੀ ਪ੍ਰਤੀਕਰਮ ਰਹੇਗਾ?
ਨਹੀਂ, ਬਿਲਕੁਲ ਪੰਜਾਬ ਸਰਕਾਰ ਨੂੰ ਤਾਂ ਇਹ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਸਰਕਾਰ ਜਿਹੜੇ ਮੁੱਖ ਮੰਤਰੀ ਹੈ, ਖਾਸ ਕਰ ਮੈਂ ਮੁੱਖ ਮੰਤਰੀ ਦੀ ਗੱਲ ਕਰਾਂਗਾ, ਉਹ ਹਮੇਸ਼ਾ ਹੀ ਇਹ ਗੱਲ ਕਹਿੰਦੇ ਰਹੇ ਆ ਕਿ ਉਹ ਉਹਨਾਂ ਦੀ ਸਰਕਾਰ, ਉਹ ਤੇ ਉਹਨਾਂ ਦਾ ਕੋਈ ਵੀ ਮੰਤਰੀ, ਇਸ ਸਰਕਾਰ ਦਾ ਸਭ ਤੋਂ ਵੱਡਾ ਸਟੈਂਡ ਇਹੀ ਸੀਗਾ ਨਾ ਕਿ ਅਸੀਂ ਕਿਸੇ ਕ੍ਰਿਮੀਨਲ ਨੂੰ ਪੈਟਰਨਾਈਜ਼ ਨਹੀਂ ਕਰਦੇ, ਉਹਨਾਂ ਨੂੰ ਅਸੀਂ ਹਵਾ ਨਹੀਂ ਦਿੰਦੇ।
ਬਿਲਕੁਲ। ਹੂੰ। ਜੀ। ਬਿਲਕੁਲ। ਹੂੰ, ਨਤੀਜੇ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਵੀ ਕਿਹਾ।
ਕਿ ਕੇਜਰੀਵਾਲ ਸਾਹਿਬ ਨੇ ਵੀ ਕਿਹਾ, ਪਰ ਜੇ ਇਹ ਗੱਲ ਹੋ ਰਹੀ ਹੈ, ਜੇ ਇਲਜ਼ਾਮ ਲੱਗ ਰਹੇ ਹੈ, ਤਾਂ ਫਿਰ ਉਹ ਉਹਦੀ ਕਲੈਰਿਟੀ ਹੋਣੀ ਚਾਹੀਦੀ ਹੈ।
ਜੀ। ਹੂੰ। ਬਿਲਕੁਲ।
ਤੇ ਉਹ ਕਲੈਰਿਟੀ ਕਿਵੇਂ ਹੋਏਗੀ? ਇੱਕ ਜਾਂਚ, ਵਿਸ਼ੇਸ਼ ਜਾਂਚ ਟੀਮ ਬਣੇ, ਉਸ ਜਾਂਚ ਜਾਂਚ ਕਰੇ ਕਿ ਕੀ ਕੋਈ ਉਹਦਾ ਮੁੱਖ ਮੰਤਰੀ ਦੇ ਨਾਲ ਕੋਈ ਰਾਬਤਾ ਬਣਿਆ ਸੀ ਜਾਂ ਕਿਸੇ ਮੰਤਰੀ ਨਾਲ ਰਾਬਤਾ ਸੀਗਾ, ਜਾਂ ਉਹਦਾ ਹੈਂਡਲਰ ਕੌਣ ਸੀਗਾ, ਜਾਂ ਜਿਹੜੇ ਦੋਸ਼ ਲੱਗ ਰਹੇ ਆ ਕਿ ਜੀ ਉਹਨੂੰ ਉੱਥੇ ਜੇਲ੍ਹ ਦੇ ਵਿੱਚ, ਉੱਥੇ ਪੁਲਿਸ ਕਸਟਡੀ ਦੇ ਵਿੱਚ ਪੀਜ਼ੇ ਖਵਾਏ ਜਾ ਰਹੇ ਆ।
ਜਾਂਚ, ਬਿਲਕੁਲ। ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ।
ਸੋ ਇਹ ਗੱਲਾਂ, ਇਹ ਇਲਜ਼ਾਮਾਂ 'ਚ ਕਿੰਨੀ ਸੱਚਾਈ ਹੈ, ਇਹ ਸਾਰਾ ਕੁਝ ਸਪਸ਼ਟ ਹੋਣਾ ਚਾਹੀਦਾ ਨਾ।
ਹੂੰ।
ਇਸੇ ਲਈ ਮੈਂ ਕਹਿ ਰਿਹਾ ਕਿ ਸਰਕਾਰ ਦਾ, ਮੁੱਖ ਮੰਤਰੀ ਦਾ ਖਾਸ ਕਰਕੇ ਜਿਸ ਤਰ੍ਹਾਂ ਦਾ ਇਮੇਜ ਰਿਹਾ ਹੈ ਕਿ ਉਹ ਇਹ ਗੱਲ ਉਹਦੇ ਉਹਦੇ ਤੇ ਲੋਕ ਭਰੋਸਾ ਕਰਦੇ ਆ।
ਹੂੰ, ਬਿਲਕੁਲ।
ਇਹ ਨਹੀਂ ਹੈ ਕਿ ਪੰਜਾਬ ਦੇ ਲੋਕ ਉਹਨਾਂ ਤੇ ਭਰੋਸਾ ਨਹੀਂ ਕਰਦੇ, ਕਿਉਂਕਿ ਉਹ ਮੁੱਖ ਮੰਤਰੀ ਨੇ ਸੂਬੇ ਦੇ।
ਜੀ। ਹੂੰ।
ਸੁਨੀਲ ਜਾਖੜ ਹੋਣੀ ਵੀ ਇਹੀ ਗੱਲ ਕਹਿ ਰਹੇ ਸੀਗੇ ਕਿ ਉਹ ਮੇਰੇ ਮੁੱਖ ਮੰਤਰੀ ਨੇ, ਮੈਂ ਉਹਨਾਂ ਤੇ ਭਰੋਸਾ ਕਰਦਾ, ਤੇ ਇਸ ਕਰਕੇ ਉਹਨਾਂ ਨੂੰ ਇਹ ਇਸ ਇਹ ਜਿਹੜਾ ਮਾਮਲਾ ਹੈ ਇਹਨੂੰ ਕਲੀਅਰ ਕਰਨਾ ਚਾਹੀਦਾ ਕਿ ਜਿਹੜੇ ਇਹ ਬੱਦਲ ਹੈ ਨਾ, ਇਹ ਇਹ ਕਲੀਅਰ ਹੋਣੇ ਚਾਹੀਦੇ ਤੇ ਸਪਸ਼ਟ ਜਿਹੜੀ ਲਾਈਟ ਹੈ ਉਹ ਪੈਣੀ ਚਾਹੀਦੀ ਹੈ, ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਭਰਮ ਭੁਲੇਖਾ ਨਹੀਂ ਰੱਖਣਾ ਚਾਹੀਦਾ।
ਹੂੰ। ਜੀ। ਹੂੰ। ਜੀ, ਬਿਲਕੁਲ। ਹੂੰ। ਹੂੰ। ਜੀ। ਅੱਗੇ ਗੱਲ ਕਰਦੇ ਹਾਂ ਸਰ ਪੰਜਾਬ ਸਰਕਾਰ ਨੂੰ ਲੈ ਕੇ। ਪੰਜਾਬ ਸਰਕਾਰ ਨੇ ਮਨਰੇਗਾ ਨੂੰ ਲੈ ਕੇ ਇੱਕ ਵਿਸ਼ੇਸ਼ ਸੈਸ਼ਨ ਦਾ ਜਿਹੜਾ ਐਲਾਨ ਕੀਤਾ, ਅਤੇ ਕੀ ਲੱਗਦਾ ਹੈ ਕਿ ਕਿਉਂਕਿ ਕੇਂਦਰ ਨੇ ਜਦੋਂ ਇਹ ਕਾਨੂੰਨ ਬਦਲ ਹੀ ਦਿੱਤਾ ਇਸ ਨੂੰ, ਅਤੇ ਫਿਰ ਵੀ ਇਹ ਚੀਜ਼, ਇਹ ਸੈਸ਼ਨ ਬੁਲਾਉਣ ਦੀ ਕੀ ਜ਼ਰੂਰਤ ਪਈ ਅਤੇ ਕੀ ਹੋ ਸਕਦਾ ਇਸ ਸੈਸ਼ਨ ਵਿੱਚ, ਕੀ ਇਹ ਸੈਸ਼ਨ ਜ਼ਰੂਰੀ ਸੀ, ਇਸ ਬਾਰੇ ਦੱਸੋ।
ਪਾਰਲੀਮੈਂਟ ਦੇ ਦੋਵਾਂ ਸਦਨਾਂ ਦੇ ਵਿੱਚ ਇਹ ਬਿੱਲ ਪਾਸ ਹੋ ਗਿਆ।
ਜੀ।
ਆਪੋਜੀਸ਼ਨ ਜਿਹੜੀ ਹੈ ਉਹਨਾਂ ਨੇ ਪੂਰਾ ਜ਼ੋਰ ਲਾ ਲਿਆ ਕਿ ਉਹ ਇਹ ਬਿੱਲ ਨਾ ਪਾਸ ਹੋਵੇ।
ਹੂੰ।
ਤੇ ਮੈਂ ਕਿਤੇ ਇੱਕ ਪੜ੍ਹ ਰਿਹਾ ਸੀਗਾ ਕਿ ਜਦੋਂ ਸੰਸਦ ਚੁੱਪ ਹੋ ਜੇ ਤੇ ਫਿਰ ਸੜਕ ਦੇ ਉੱਤੇ ਰੌਲਾ ਪੈਂਦਾ।
ਹੂੰ। ਹੂੰ।
ਹੁਣ ਜੇ ਸਰਕਾਰ ਤੁਹਾਡੀ ਗੱਲ ਨਹੀਂ ਸੁਣ ਰਹੀ, ਮਨਰੇਗਾ ਜਿਹੜਾ ਕਾਨੂੰਨ ਹੈ, ਜਦੋਂ ਇਹ ਕਾਨੂੰਨ ਬਣਿਆ ਸੀ, ਰੋਜ਼ਗਾਰ ਗਰੰਟੀ ਸਕੀਮ, ਪਹਿਲਾਂ ਇਹਦਾ ਨਾਂ ਨੈਸ਼ਨਲ ਰੋਜ਼ ਗਰੰਟੀ ਸਕੀਮ ਸੀਗਾ, ਬਾਅਦ ਚ ਮਹਾਤਮਾ ਗਾਂਧੀ ਦਾ ਨਾਂ ਜੋੜ ਦਿੱਤਾ ਗਿਆ, ਮਨਰੇਗਾ ਬਣਾ ਦਿੱਤਾ ਗਿਆ।
ਜੀ। ਹੂੰ। ਜੀ। ਹੂੰ।
ਜਦੋਂ ਇਹ ਕਾਨੂੰਨ ਬਣਿਆ ਸੀ, ਇਹ ਸਰਬਸੰਮਤੀ ਨਾਲ ਕਾਨੂੰਨ ਬਣਿਆ ਸੀ।
ਹੂੰ।
ਭਾਰਤੀ ਜਨਤਾ ਪਾਰਟੀ ਵੀ ਉਦੋਂ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਸੀ, ਉਹਨਾਂ ਨੇ ਵੀ ਇਸ ਬਿੱਲ ਨੂੰ ਸਮਰਥਨ ਕੀਤਾ ਸੀ, ਤਾਂ ਇਹ ਕਾਨੂੰਨ ਬਣਿਆ ਸੀ।
ਜੀ। ਹੂੰ। ਜੀ।
ਹੁਣ ਇਹ ਸਵਾਲ ਬੜਾ ਔਖਾ ਹੈ ਕਿ ਇਸ ਤਰ੍ਹਾਂ ਦੀ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਕਾਹਲੀ ਸੀ ਕਿ ਨਾ ਉਹ ਆਪੋਜੀਸ਼ਨ ਦੇ ਨਾਲ, ਜਿਹੜੀਆਂ ਵਿਰੋਧੀ ਪਾਰਟੀਆਂ ਹੈ, ਉਹਨਾਂ ਦੇ ਨਾਲ ਡਿਸਕਸ਼ਨ ਕਰਨ ਲਈ ਤਿਆਰ ਹੈ, ਨਾ ਉਹ ਜਿਹੜੇ ਸਟੇਕ ਹੋਲਡਰ ਹੈ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹੈ।
ਹੂੰ। ਹੂੰ। ਬਿਲਕੁਲ।
ਉਹ ਇੱਕ ਮੈਂ ਉਹਨਾਂ ਨੂੰ ਮਨੋਜ ਝਾ ਜਿਹੜੇ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਦੇ ਲੀਡਰ ਹੈ, ਉਹ ਉਹਨਾਂ ਦਾ ਭਾਸ਼ਣ ਸੁਣ ਰਿਹਾ ਸੀਗਾ ਤੇ ਉਹ ਇਹ ਕਹਿ ਰਹੇ ਸੀਗੇ ਕਿ ਮੈਨੂੰ ਉਹਨਾਂ ਦੀ ਜਿਹੜੀ ਕੋਟ ਹੈ ਬੜਾ ਇੰਟਰਸਟਿੰਗ ਲੱਗਿਆ।
ਹੂੰ। ਜੀ।
ਉਹਨਾਂ ਨੇ ਕਿਹਾ ਉਹ ਕਿਹੜੇ ਅਦਰਿਖ ਅਦਿੱਖ ਲੋਕ ਹੈ, ਇਨਵਿਜ਼ੀਬਲ ਲੋਕ ਹੈ, ਜਿਹੜੇ ਸਰਕਾਰ ਨੂੰ ਐਡਵਾਈਸ ਦੇ ਰਹੇ ਹੈ,
ਹੂੰ। ਜੀ। ਹੂੰ।
ਜਿਹੜੇ ਸਿਰਫ ਸਰਕਾਰ ਦੇ ਮੰਤਰੀਆਂ ਨੂੰ ਦਿਖਦੇ ਹੈ, ਸਰਕਾਰ ਨੂੰ ਦਿਖਦੇ ਹੈ, ਪਰ ਆਮ ਲੋਕਾਂ ਨੂੰ ਨਜ਼ਰ ਨਹੀਂ ਆਉਂਦੇ।
ਜੀ। ਹੂੰ।
ਹੁਣ ਜੇ ਇਹ ਹੋਇਆ ਹੈ, ਜੇ ਇਸ ਤਰ੍ਹਾਂ ਉਹਦਾ ਨਾਮ, ਕੱਲਾ ਨਾਮ ਬਦਲਣ ਦੀ ਗੱਲ ਨਹੀਂ ਹੈ।
ਜੀ।
ਅੱਛਾ, ਪਹਿਲੀ ਗੱਲ ਤਾਂ ਇਹ ਸੀਗੀ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਇਹ ਕਹਿ ਰਹੀ ਹੈ ਜੀ ਇਹ ਇਹ ਨਾਂ ਅਸੀਂ ਇਸ ਕਰਕੇ ਬਦਲ ਲਏ ਕਿਉਂਕਿ ਮੁਗਲ ਕਾਲ ਨਾਲ ਸੰਬੰਧਿਤ ਹੈ, ਇਹ ਨਾਂ ਅਸੀਂ ਇਸ ਕਰਕੇ ਬਦਲਨੇ ਕਿਉਂਕਿ ਅੰਗਰੇਜ਼ਾਂ ਦਾ ਨਾਂ ਹੈ।
ਹੂੰ।
ਹੁਣ ਜਿਹੜਾ ਨਾਂ ਰੱਖਿਆ ਉਹ ਅੱਧਾ ਪੰਜਾਬੀ ਹੈ, ਅੱਧਾ ਅੰਗਰੇਜ਼ੀ ਹੈ, ਅੱਧਾ ਹਿੰਦੀ ਹੈ,
ਬਿਲਕੁਲ। ਹੂੰ।
ਸੌਰੀ ਅੱਧਾ ਇੰਗਲਿਸ਼ ਹੈ ਤੇ ਅੱਧਾ ਹਿੰਦੀ ਹੈ,
ਹੂੰ।
ਹੈਨਾ।
ਜੀ।
ਤੇ ਦੂਜਾ ਇਹ ਨਾਂ ਤਾਂ ਮਹਾਤਮਾ ਗਾਂਧੀ ਸੀ ਨਾ, ਮਹਾਤਮਾ ਗਾਂਧੀ ਦੇ ਨਾਂ ਤੇ ਤੁਹਾਨੂੰ ਕੀ ਨਫ਼ਰਤ ਸੀ ਬਈ?
ਹੂੰ।
ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਗੜਬੜ ਹੈ ਨਾ।
ਬਿਲਕੁਲ।
ਅੱਛਾ, ਫਿਰ ਕੱਲਾ ਨਾਂ ਬਦਲਣ ਦੀ ਗੱਲ ਨਹੀਂ ਹੈ, ਇਹਦੇ 'ਚ ਤੁਸੀਂ ਕੀ ਕੀਤਾ, ਕਿੰਨੀ ਸ਼ਰਾਰਤ ਕਰਦੇ ਹੋ ਕਿ ਜਿਹੜੀ ਜਿਹੜਾ ਬਜਟ ਹੈ ਉਹ ਨੱਬੇ ਪਰਸੈਂਟ ਕੇਂਦਰ ਦਿੰਦਾ ਸੀ, ਦਸ ਪਰਸੈਂਟ ਸਟੇਟ ਗਵਰਨਮੈਂਟ ਦਿੰਦੀਆਂ ਸੀ।
ਹੂੰ। ਹੂੰ। ਜੀ। ਹੂੰ। ਜੀ।
ਤੇ ਹੁਣ ਇਹਨਾਂ ਨੇ ਕੀ ਕਰਤਾ ਕਿ ਸੱਠ ਕੇਂਦਰ ਦਊਗਾ ਤੇ ਚਾਲੀ ਸਟੇਟ ਸਟੇਟ ਗਵਰਨਮੈਂਟ ਦਊਗੀ।
ਹੂੰ। ਬਿਲਕੁਲ।
ਹੁਣ ਸਟੇਟ ਗਵਰਨਮੈਂਟਾਂ ਤਾਂ ਪਹਿਲਾਂ ਹੀ ਕਰਜ਼ 'ਚ ਡੁੱਬੀਆਂ ਹੋਈਆਂ, ਤੇ ਤੁਸੀਂ ਇੱਥੋਂ ਸਿੱਧਾ ਟੈਕਸ ਆਪਣਾ ਲੈ ਜਾਂਦੇ ਹੋ, ਪੈਸੇ ਸੂਬਿਆਂ ਦੇ ਰੋਕ ਕੇ ਰੱਖਦੇ ਹੋ।
ਹੂੰ। ਹੂੰ। ਜੀ।
ਜਿੱਥੇ ਤੁਹਾਡੀ ਸਰਕਾਰ ਹੈ ਉੱਥੇ ਪੈਸੇ ਦੇ ਦਿੰਦੇ ਹੋ, ਜਿੱਥੇ ਨਹੀਂ ਹੈ ਉੱਥੇ ਤੁਸੀਂ ਨਹੀਂ ਦਿੰਦੇ।
ਹੂੰ।
ਪੰਜਾਬ ਦੇ ਤੁਸੀਂ ਪੈਸੇ ਰੋਕੇ ਹੋਏ, ਤੁਹਾਡੇ ਤੇ ਸਰਕਾਰ ਇਲਜ਼ਾਮ ਲਾ ਰਹੀ ਹੈ ਕਿ ਤੁਸੀਂ ਪੰਜਾਹ ਹਜ਼ਾਰ ਕਰੋੜ ਰੁਪਏ ਦੱਬੀ ਬੈਠੇ ਹੋ।
ਬਿਲਕੁਲ। ਹੂੰ।
ਤੇ ਸੂਬੇ ਜਿਹੜੇ ਆ ਉਹ ਪਹਿਲਾਂ ਹੀ ਜਿਹੜੇ ਆਪਣੇ ਜਿਹੜੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਲੰਘ ਰਹੇ ਆ, ਉਹ ਇਹ ਚਾਲੀ ਪਰਸੈਂਟ ਕਿੱਥੋਂ ਪਾ ਦੇਣਗੇ?
ਹੂੰ।
ਫਿਰ ਇਹਦਾ ਜਿਹੜਾ ਬਜਟ ਹੈ ਉਹ ਤਿੰਨ ਲੱਖ ਕਰੋੜ ਬਣਦਾ ਹੈ।
ਹੂੰ।
ਕੇਂਦਰ ਨੇ ਜਿਹੜਾ ਬਜਟ ਦਿੱਤਾ ਸੀਗਾ ਉਹ ਤਿਰਾਸੀ ਤਿਰਾਸੀ ਹਜ਼ਾਰ ਕਰੋੜ ਦਿੱਤਾ ਸੀ ਸਾਰਾ।
ਹੂੰ।
ਤੇ ਉਹਦੇ 'ਚ ਵੀ ਸੌ ਦਿਨ ਇਹ ਸਕੀਮ ਦੇ ਤਹਿਤ ਸੌ ਦਿਨ ਨੌਕਰੀ ਦੇਣੀ ਹੈ।
ਜੀ।
ਤੇ ਐਵਰੇਜ ਜਿਹੜੀ ਪੰਜਾਬ ਦੀ ਐਵਰੇਜ ਹੈ ਉਹ ਤਾਂ ਪੱਚੀ ਤੋਂ ਅਠੱਤੀ ਪਰਸੈਂਟ ਹੀ ਹੈ।
ਹੂੰ।
ਤੇ ਜਿਹੜੀ ਓਵਰਆਲ ਆਪਾਂ ਜੇ ਪੂਰੇ ਇੰਡੀਆ ਦੀ ਲਾ ਕੇ ਚੱਲੀਏ ਤਾਂ ਪੰਜਾਹ ਪਰਸੈਂਟ ਬਣਦੀ ਹੈ।
ਹੂੰ।
ਤੁਸੀਂ ਗਿਆਰਾਂ ਸਾਲ ਤੁਹਾਨੂੰ ਰਾਜ ਕਰਦਿਆਂ ਨੂੰ ਹੋ ਗਏ, ਪਿਛਲੇ ਗਿਆਰਾਂ ਸਾਲ 'ਚ ਤੁਸੀਂ ਸੌ ਦਿਨ ਤਾਂ ਪੂਰੇ ਨਹੀਂ ਕਰ ਸਕੇ, ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਇੱਕ ਸੌ ਪੱਚੀ ਦਿਨ ਦੇਵਾਂਗੇ।
ਬਿਲਕੁਲ। ਹੂੰ।
ਸ਼ਰਾਰਤ ਐਕਚੁਅਲੀ ਕੀ ਕੀਤੀ, ਉਹ ਗਰੰਟੀ ਲਿਖਿਆ ਹੋਇਆ ਸੀ ਸ਼ਬਦ, ਉਹ ਗਰੰਟੀ ਕਰਕੇ ਹੁਣ ਡਿਮਾਂਡ ਦੀ ਬਜਾਏ ਕਮਾਂਡ ਕਰਤਾ ਹੈ ਕਿ ਸਾਰਾ ਕੁਝ ਕੇਂਦਰ ਤੋਂ ਤੈਅ ਹੋਏਗਾ ਤੇ ਚਾਲੀ ਪਰਸੈਂਟ ਪੈਸਾ ਜਿਹੜਾ ਉਹ ਸਟੇਟ ਦੇਗੀ।
ਹੂੰ। ਜੀ। ਹੂੰ। ਜੀ।
ਸੋ ਜਦੋਂ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਜਿਹੜੀ ਹੈ, ਉਹ ਲੋਕਾਂ ਦਾ ਬਾਰਾਂ ਕਰੋੜ ਲੋਕ ਇਹਦੇ ਇਸ ਬਿੱਲ ਇਹਦੇ ਨਾਲ ਪ੍ਰਭਾਵਿਤ ਹੋਣਗੇ।
ਹੂੰ।
ਸੋ ਜਦੋਂ ਲੋਕ ਲੋਕਾਂ ਦਾ ਸਿੱਧਾ ਜਿਹੜਾ ਮਸਲਾ ਹੈ, ਮਜ਼ਦੂਰਾਂ ਦਾ ਸਿੱਧਾ ਮਸਲਾ ਹੈ, ਉਹਦੇ ਉੱਤੇ ਸਰਕਾਰ ਗੱਲ ਹੀ ਨਹੀਂ ਸੁਣਨ ਨੂੰ ਤਿਆਰ ਕਿ ਲਿਆਂਦਾ ਤੇ ਬਿੱਲ ਪਾਸ ਕਰ, ਕਾਨੂੰਨ ਬਣਾਤਾ, ਤੇ ਫਿਰ ਕੀ ਜਿਹੜਾ ਹੈ ਉਹ ਰਹਿ ਜਾਂਦਾ।
ਜੀ। ਹੂੰ। ਬਿਲਕੁਲ। ਹੂੰ। ਬਿਲਕੁਲ।
ਕਹਿੰਦੇ ਨਾ ਵੀ ਸਾਡੇ ਕੋਲ ਕੀ ਆਪਸ਼ਨ ਬਚੀ ਹੈ ਫਿਰ ਲੜਨ ਤੋਂ ਸਿਵਾਏ ਲੋਕਾਂ ਕੋਲ ਕੋਈ ਆਪਸ਼ਨ ਬਚੀ ਹੈ?
ਹੂੰ। ਜੀ।
ਤੇ ਪੰਜਾਬ ਸਰਕਾਰ ਨੇ ਉਹਦੇ ਤੇ ਸੈਸ਼ਨ ਬੁਲਾਇਆ ਤੇ ਕੁਝ ਲੋਕ ਕਹਿ ਰਹੇ ਆ ਜੀ ਲਾਅ ਐਂਡ ਆਰਡਰ ਤੇ ਸੈਸ਼ਨ ਬੁਲਾਓ, ਹੈ ਨਾ।
ਹੂੰ। ਹੂੰ। ਜੀ।
ਹੁਣ ਅਕਾਲੀ ਬੀਜੇਪੀ ਦੀ ਜਦੋਂ ਸਰਕਾਰ ਸੀ ਕਿੰਨੇ ਕੁ ਸੈਸ਼ਨ ਕਰਵਾਏ ਇਹਨਾਂ ਨੇ ਲਾਅ ਐਂਡ ਆਰਡਰ ਤੇ,
ਹੂੰ।
ਹੈ ਨਾ।
ਬਿਲਕੁਲ।
ਸੁਨੀਲ ਜਾਖੜ ਜਦੋਂ ਆਪ ਕਾਂਗਰਸ ਦੇ ਵਿੱਚ ਸੀਗੇ, ਇਹਨਾਂ ਦੀ ਸਰਕਾਰ ਸੀਗੀ, ਕਿੰਨੇ ਲਾਅ ਐਂਡ ਆਰਡਰ ਤੇ ਸੈਸ਼ਨ ਕਰਵਾਏ ਆ?
ਹੂੰ। ਬਿਲਕੁਲ।
ਸੋ ਇਹ ਜਦੋਂ ਸੱਤਾ ਤੋਂ ਬਾਹਰ ਤੁਸੀਂ ਹੋਰ ਗੱਲ ਕਰਦੇ ਹੋ, ਜਦੋਂ ਸੱਤਾ ਦੇ ਅੰਦਰ ਹੁੰਦੇ ਹੋ ਉਦੋਂ ਤੁਸੀਂ ਗੱਲ ਹੋਰ ਕਰਦੇ ਹੋ।
ਹੂੰ। ਜੀ।
ਹੁਣ ਇਹ ਸੈਸ਼ ਇਹ ਠੀਕ ਹੈ ਕਿ ਪੰਜਾਬ ਸਰਕਾਰ ਇੱਕ ਡਿਫਰੈਂਟ ਤਰੀਕੇ ਦਾ ਇਹਦਾ ਵੀ ਕੰਮ ਹੈ ਕਿ ਵਿਸ਼ੇਸ਼ ਸੈਸ਼ਨ ਵਿਸ਼ੇਸ਼ ਸੈਸ਼ਨ ਉਹਦੀ ਗੱਲ ਕਰਦੇ, ਪਰ ਹੁਣ ਇਹ ਵਿਰੋਧ ਪ੍ਰਗਟਾਉਣ ਵਾਸਤੇ ਇੱਕ ਤਰੀਕਾ ਹੈ
ਹੂੰ। ਹੂੰ। ਜੀ। ਹੂੰ।
ਤੇ ਹੋਰ ਸ਼ਾਇਦ ਹੋਰ ਸੂਬਿਆਂ 'ਚ ਵੀ ਇਸ ਤਰ੍ਹਾਂ ਹੋਏਗਾ ਕਿ ਅਸੈਂਬਲੀਆਂ ਬਣਾ ਕੇ ਉਹ ਕੇਂਦਰੀ ਕਾਨੂੰਨ ਨੂੰ ਚੁਣੌਤੀ ਦੇਣਗੇ।
ਜੀ। ਹੂੰ। ਤੇ ਵੱਖਰਾ ਸਟੈਂਡ ਵੀ ਲਿਆ ਜਾ ਸਕਦਾ।
ਇਹ ਤਾਂ ਵੱਖਰਾ ਸਟੈਂਡ ਹੀ ਵੱਖਰਾ ਹੈ ਨਾ। ਉਹ ਕਹਿ ਜਦੋਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਾ ਰਹੇ ਹੋ,
ਜੀ। ਹੂੰ।
ਪਰ ਹੁਣ ਜਿਹੜਾ ਸਵਾਲ ਇਹ ਵੀ ਹੈ ਕਿ ਮੁੱਖ ਮੰਤਰੀ ਪਿਛਲੇ ਤਿੰਨ ਸਾਲ ਦੇ ਵਿੱਚ ਸਰਕਾਰ, ਪੰਜਾਬ ਸਰਕਾਰ ਕੀ ਕਰ ਰਹੀ ਸੀਗੀ?
ਬਿਲਕੁਲ।
ਕਿੰਨੇ ਅਠੱਤੀ ਸੌ ਪਰਸੈਂਟ ਸੌ ਦਿਨ ਕੰਮ ਦੇਣਾ ਸੀ, ਮਿਲ ਕਿੰਨੇ ਦਿਨ ਰਿਹਾ ਸੀ?
ਹੂੰ।
ਅਠੱਤੀ ਦਿਨ।
ਅਠੱਤੀ।
ਤੇ ਉਹਦੇ ਚੋਂ ਵੀ ਪੈਸੇ ਨਹੀਂ ਮਿਲ ਰਹੇ, ਉਹ ਵੀ ਰੁਕੇ ਹੋਏ ਆ ਪਿੱਛੇ।
ਹੂੰ। ਜੀ।
ਉਹ ਵੀ ਤਾਂ ਸਰਕਾਰ, ਇਸ ਸਰਕਾਰ ਦਾ ਕੰਮ ਹੈ।
ਬਿਲਕੁਲ।
ਸੋ ਇਹ ਹੁਣ ਮਤਲਬ ਇੱਕ ਵਿਰੋਧ ਪ੍ਰਗਟਾਉਣ ਦਾ ਤਰੀਕਾ ਇਹਨੂੰ ਦੇਖਿਆ, ਹੋਰ ਸੂਬਿਆਂ ਦੇ ਵਿੱਚ ਵੀ ਇਹ ਹੋਏਗਾ ਤੇ ਸੂਬਾ ਸਰਕਾਰਾਂ ਕਿਸ ਤਰ੍ਹਾਂ ਸਟੈਂਡ ਲੈਂਦੀਆਂ ਇਹਦੇ ਤੇ, ਕਿੱਦਾਂ ਅੱਗੇ ਵਧਦੀਆਂ, ਇਹ ਹੁਣ ਦੇਖਣ ਵਾਲੀ ਗੱਲ ਹੋਏਗੀ।
ਹੂੰ ਹੂੰ
ਪਰ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ, ਪਾਰਲੀਮੈਂਟ ਦੇ ਵਿੱਚ ਜਿਸ ਤਰ੍ਹਾਂ ਦੀ ਆਵਾਜ਼ ਸੁਣੀ ਹੈ, ਤੇ ਇਹ ਲੱਗ ਰਿਹਾ ਕਿ ਸ਼ਾਇਦ ਮਜ਼ਦੂਰਾਂ, ਪਹਿਲੇ ਕਿਸਾਨਾਂ ਦਾ ਅੰਦੋਲਨ ਹੋਇਆ ਸੀ, ਇਸ ਵਾਰ ਮਜ਼ਦੂਰ ਅੱਗੇ ਲੱਗ ਕੇ ਇਹ ਅੰਦੋਲਨ ਉਸ ਤਰ੍ਹਾਂ ਦਾ ਵੱਡਾ ਅੰਦੋਲਨ ਦੇਸ਼ ਦੇ ਵਿੱਚ ਖੜਾ ਨਾ ਹੋਏ,
ਹੂੰ ਹੂੰ ਜੀ
ਉਸ ਤਰ੍ਹਾਂ ਦੇ ਅਸਾਰ ਬਣਦੇ ਨਜ਼ਰ ਆ ਰਹੇ ਆ।
ਹੂੰ
ਬਾਕੀ ਜਿਹੜਾ ਪੰਜਾਬ ਸਰਕਾਰ ਦਾ ਸੈਸ਼ਨ ਹੈ, ਉਹਦੇ 'ਚ ਇੱਕ ਵਿਰੋਧ ਪ੍ਰਗਟਾਉਣ ਦਾ ਤਰੀਕਾ ਹੈ, ਉਹ ਕਰਨਾ ਚਾਹੀਦਾ ਤੇ ਇਹਦੇ 'ਚ ਮੈਨੂੰ ਕੁਝ ਬੁਰਾ ਨਹੀਂ ਲੱਗਦਾ ਕਿ ਇਹ ਇਹ ਕੋਈ ਗਲਤ ਗੱਲ ਹੈ, ਕਿਉਂਕਿ ਜੇ ਤੁਸੀਂ ਗੱਲ ਆਪਣੀ ਕਹਿਣੀ ਹੈ ਤੇ ਤੁਸੀਂ ਮਤਾ ਪਾਸ ਕਰੋਗੇ ਨਾ ਉਹਦੇ ਖਿਲਾਫ, ਹੈ ਨਾ?
ਹੂੰ ਜੀ ਹੂੰ ਜੀ ਹੂੰ ਬਿਲਕੁਲ।
ਤੋ ਇਹ ਹੋ ਰਿਹਾ ਸੈਸ਼ਨ ਉਹਦੇ ਤੇ, ਪਰ ਪੂਰੇ ਦੇਸ਼ 'ਚ ਇਸ ਤਰ੍ਹਾਂ ਦਾ ਮਾਹੌਲ ਹੈਗਾ ਜਿੱਥੇ ਜਿੱਥੇ ਆਪੋਜੀਸ਼ਨ ਪਾਰਟੀ ਦੀ ਜਿੰਨੀ ਸਟਰੈਂਥ ਹੈ, ਉਹ ਇਹਦੇ ਨਾਲ ਗੱਲਬਾਤ, ਇਹਦੇ ਇਹਦੇ ਖਿਲਾਫ ਗੱਲ ਜਿਹੜੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ ਹੂੰ ਜੀ। ਅੱਗੇ ਸਰ ਵੱਧਦੇ ਹਾਂ, ਪਿਛਲੇ ਦਿਨਾਂ 'ਚ ਕਾਫੀ ਚਰਚਾ 'ਚ ਰਿਹਾ ਵਿਸ਼ਾ ਡੀ I ਜੀ ਹਰਚਰਨ ਭੁੱਲਰ ਬਾਰੇ। ਉਹਨਾਂ ਦੀ ਸੁਪਰੀਮ ਕੋਰਟ ਵਿੱਚ ਸੁਣਵਾਈ ਸੀ ਤੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਕਾਫੀ ਕਰਾਰਾ ਝਟਕਾ ਵੀ ਲੱਗਿਆ, ਤੇ ਕੀ ਇਹ ਪੂਰੀ ਸੁਣਵਾਈ ਵਿੱਚ ਕੀ ਹੋਇਆ, ਇਸ ਬਾਰੇ ਕੀ ਜਾਣਕਾਰੀ ਹੈ?
ਇਹ ਅਸਾਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀਗੀ ਕਿ ਇਹਨਾਂ ਨੂੰ ਅੰਤਰਿਮ ਰਾਹਤ ਦਿੱਤੀ ਜਾਵੇ, ਇਹਨਾਂ ਨੂੰ ਜ਼ਮਾਨਤ ਰਿਹਾਈ, ਅੰਤਰਿਮ ਰਿਹਾ ਰਿਹਾਈ ਦਿੱਤੀ ਜਾਵੇ ਤੇ ਇਹਨਾਂ ਦੇ ਔਰ ਜਿਹੜੀ ਇਹਨਾਂ ਦੇ ਖਿਲਾਫ ਜਾਂਚ ਚੱਲ ਰਹੀ ਹੈ ਉਹਨੂੰ ਰੋਕਿਆ ਜਾਵੇ, ਕਿਉਂਕਿ ਸੀਬੀਆਈ ਨੇ ਆਪਣੇ ਬਿਯੋਂਡ ਆਪਣੇ ਦਾਇਰੇ ਆਪਣੇ ਦਾਇਰੇ ਨੂੰ ਉਲੰਘ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਹੂੰ ਜੀ ਹੂੰ ਜੀ ਹੂੰ ਜੀ
ਉਹ ਪੰਜਾਬ ਸਰਕਾਰ ਦੇ ਅਫਸਰ ਨੇ ਤੇ ਪੰਜਾਬ ਸਰਕਾਰ ਦੀ ਪਰਮਿਸ਼ਨ ਤੋਂ ਬਿਨਾਂ ਇਹ ਕਾਰਵਾਈ ਹੋਈ ਹੈ।
ਹੂੰ
ਪਰ ਹਾਈ ਕੋਰਟ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰਾਹਤ ਜਿਹੜੀ ਹੈ ਉਹ ਨਹੀਂ ਦਿੱਤੀ ਸੀਗੀ ਤੇ ਉਹਨਾਂ ਨੂੰ ਉਹਨਾਂ ਦੀ ਉਹ ਪਟੀਸ਼ਨ ਰੱਦ ਕਰ ਦਿੱਤੀ ਸੀ।
ਹੂੰ ਜੀ
ਉਸ ਪਟੀਸ਼ਨ, ਉਸ ਫੈਸਲੇ ਨੂੰ ਹੁਣ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਸੀ।
ਹੂੰ
ਚੀਫ ਜਸਟਿਸ ਸੁਪਰੀਮ ਕੋਰਟ ਦੇ ਜਸਟਿਸ ਸੂਰਿਆਕਾਂਤ, ਉਹਨਾਂ ਨੇ ਉਸ ਕੇਸ ਦੀ ਸੁਣਵਾਈ ਕੀਤੀ ਤੇ ਉਹਨਾਂ ਨੇ ਜਿਹੜੀਆਂ ਦਲੀਲਾਂ ਸੀ ਵਕੀਲ ਦੇ, ਭੁੱਲਰ ਸਾਹਿਬ ਦੇ ਵਕੀਲ ਜਿਹੜੇ ਨੇ, ਉਹਨਾਂ ਨੇ ਆਪਣੀਆਂ ਦਲੀਲਾਂ ਰੱਖੀਆਂ, ਤਾਂ ਉਹਨਾਂ ਦੀ ਟਿੱਪਣੀ ਬੜੀ ਇੰਟਰਸਟਿੰਗ ਆਈ।
ਜੀ ਹੂੰ ਹੂੰ
ਉਹਨਾਂ ਨੇ ਕਿਹਾ ਕਿ ਸਾਨੂੰ ਇਸ ਮਾਮਲੇ ਤੇ ਹੋਰ ਟਿੱਪਣੀ ਕਰਨ ਲਈ ਮਜਬੂਰ ਨਾ ਕਰੋ, ਤੇ ਜੇ ਅਸੀਂ ਟਿੱਪਣੀ ਕੀਤੀ ਤਾਂ ਤੁਹਾਨੂੰ ਲੈਣੇ ਦੇ ਦੇਣੇ ਪੈ ਜਾਣਗੇ ਜੇ ਅਸੀਂ ਆਰਡਰ ਪਾਸ ਕੀਤਾ ਇਹਦੇ ਤੇ।
ਜੀ ਹੂੰ ਹੂੰ ਜੀ
ਤੇ ਉਹ ਪਟੀਸ਼ਨ ਜਿਹੜੀ ਹੈ ਉਹ ਰੱਦ ਹੋ ਗਈ ਹੈ।
ਹੂੰ
ਸੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਜਿਹੜੀ ਹੈ ਉਹ ਸੁਪਰੀਮ ਕੋਰਟ ਨੇ ਨਹੀਂ ਦਿੱਤੀ।
ਹੂੰ
ਸੋ ਇਹਦਾ ਮਤਲਬ ਹੈ ਕਿ ਇਹਦੇ ਤੇ ਚਾਰਜ ਸ਼ੀਟ ਇਹਦੀ ਪੇਸ਼ ਹੋ ਗਈ ਹੈ।
ਜੀ
ਹੁਣ ਇਹ ਬੜੀ ਜ਼ੋਰ ਸ਼ੋਰ ਨਾਲ ਮਾਮਲਾ ਜਿਹੜਾ ਹੈ ਅੱਗੇ ਵਧੇਗਾ ਤੇ ਜਿਹੜਾ ਲੱਗ ਰਿਹਾ ਸੀ ਕਿ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਸ਼ਾਇਦ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਰਾਹਤ ਮਿਲ ਜੇਗੀ ਕਿ ਸੀਬੀਆਈ ਨੇ ਜਿਸ ਤਰ੍ਹਾਂ ਪੰਜਾਬ ਸਰਕਾਰ ਦੀ ਇਸ ਮਾਮਲੇ ਦੇ ਵਿੱਚ ਜਾਂਚ ਤੋਂ ਪਹਿਲਾਂ ਪਰਮਿਸ਼ਨ ਨਹੀਂ ਲਈ, ਵੀ ਉਹਦਾ ਸ਼ਾਇਦ ਇਹਨਾਂ ਨੂੰ ਫਾਇਦਾ ਹੋ ਜਾਏਗਾ।
ਹੂੰ ਹੂੰ ਜੀ
ਪਰ ਉਹ ਜਿਹੜਾ ਪੁਆਇੰਟ ਆਫ View ਹੈ, ਉਹਨੂੰ ਇਹਨਾਂ ਦੇ ਵਕੀਲ ਕੋਰਟ ਦੇ ਵਿੱਚ ਉਸ ਤਰ੍ਹਾਂ ਸਾਬਤ ਨਹੀਂ ਕਰ ਸਕੇ ਤੇ ਪਹਿਲਾਂ ਹਾਈ ਕੋਰਟ ਤੋਂ ਝਟਕਾ ਲੱਗਿਆ ਤੇ ਹੁਣ ਸੁਪਰੀਮ ਕੋਰਟ ਤੋਂ ਝਟਕਾ ਲੱਗਿਆ ਤੇ ਸੁਪਰੀਮ ਕੋਰਟ ਨੇ ਇਹਨਾਂ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ।
ਹੂੰ ਜੀ ਹੂੰ ਹੂੰ ਅਖੀਰ ਵਿੱਚ ਗੱਲ ਕਰਾਂਗੇ ਸਰ, ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਇੱਕ ਚਿੱਠੀ ਲਿਖੀ ਹੈ ਤੇ ਉਸ ਚਿੱਠੀ ਵਿੱਚ ਉਹਨਾਂ ਨੇ ਜਿਹੜੀ ਨਾਰਾਜ਼ਗੀ ਪ੍ਰਗਟਾਈ ਹੈ। ਕਿਉਂ ਜਥੇਦਾਰ ਸਾਹਿਬ ਤੋਂ ਨਾਰਾਜ਼ ਨੇ ਰਾਜੋਆਣਾ ਸਾਹਿਬ, ਇਸ ਬਾਰੇ ਕੀ ਜਾਣਕਾਰੀ ਹੈ?
ਦਰਅਸਲ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਜਿਹੜੇ ਦਿਨ ਨੇ ਉਹ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਤੇ ਗੁਰੂ ਸਾਹਿਬ ਦੇ ਸਿੰਘਾਂ ਸ਼ਹੀਦਾਂ ਸਿੰਘਾਂ ਦੇ ਔਰ ਉਹਨਾਂ ਦੇ ਮੁਰੀਦਾਂ ਦੇ ਇਹ ਸ਼ਹਾਦਤ ਦੇ ਦਿਨ ਜਿਹੜੇ ਆ ਉਹ ਸ਼ੁਰੂ ਹੋ ਗਏ।
ਹੂੰ ਜੀ ਬਿਲਕੁਲ ਹੂੰ ਜੀ ਹੂੰ
ਔਰ ਕੇਂਦਰ ਸਰਕਾਰ ਵੱਲੋਂ ਮੋਦੀ ਸਰਕਾਰ ਨੇ ਇੱਕ ਜਿਹੜਾ ਡਿਸੀਜਨ ਲਿਆ ਸੀਗਾ ਕਿ ਇਹਨਾਂ ਦਿਨਾਂ ਦੇ ਵਿੱਚ ਕੇਂਦਰੀ ਪੱਧਰ ਤੇ ਇੱਕ ਵੀਰ ਬਾਲ ਦਿਵਸ ਮਨਾਇਆ ਜਾਂਦਾ।
ਹੂੰ ਹੂੰ
ਜਦੋਂ ਇਹ ਸ਼ੁਰੂਆਤ ਕੀਤੀ ਗਈ ਸੀ, ਉਦੋਂ ਹੀ ਸ਼੍ਰੋਮਣੀ ਕਮੇਟੀ ਨੇ ਔਰ ਬਹੁਤ ਸਾਰੇ ਸਿੱਖ ਸਕਾਲਰਸ ਨੇ ਇਹਦਾ ਵਿਰੋਧ ਕੀਤਾ ਸੀਗਾ ਕਿ ਉਹ ਬਾਲਕ ਨਹੀਂ ਸੀਗੇ, ਉਹ ਸਾਡੇ ਬਜ਼ੁਰਗ ਸੀਗੇ, ਸਾਡੇ ਬਾਬੇ ਸੀ ਉਹ, ਤੇ ਉਹਨਾਂ ਦਾ ਜਨਮ ਨਹੀਂ ਸੀ ਹੋਇਆ ਉਦੋਂ, ਉਹਨਾਂ ਨੇ ਸ਼ਹਾਦਤ ਦਿੱਤੀ ਸੀ।
ਹੂੰ ਜੀ ਹੂੰ ਹੂੰ ਜੀ ਬਿਲਕੁਲ ਹੂੰ ਹੂੰ ਜੀ
ਤੇ ਇਸ ਕਰਕੇ ਇਹਦਾ ਨਾਂ ਜਿਹੜਾ ਬਦਲ ਕੇ ਉਹ ਸਾਹਿਬਜ਼ਾਦੇ ਸ਼ਹਾਦਤ
ਜੀ
ਦਿਵਸ ਰੱਖਣਾ ਚਾਹੀਦਾ।
ਹੂੰ
ਤੇ ਇਸ ਬਾਰੇ ਜਥੇਦਾਰ ਗੜਗੱਜ ਹੋਣਾ ਨੇ ਜਿਹੜੇ ਸਾਰੇ ਮੈਂਬਰ ਪਾਰਲੀਮੈਂਟਸ ਹੈਗੇ ਆ, ਖਾਸ ਕਰ ਸਿੱਖ ਮੈਂਬਰ ਪਾਰਲੀਮੈਂਟਸ, ਉਹਨਾਂ ਨੂੰ ਚਿੱਠੀ ਲਿਖੀ ਸੀ ਕਿ ਉਹ ਇਸ ਮਾਮਲੇ ਨੂੰ ਸਰਕਾਰ ਦੇ ਅੱਗੇ ਪਾਰਲੀਮੈਂਟ ਦੇ ਵਿੱਚ ਇਸ ਮਸਲੇ ਨੂੰ ਉਠਾਉਣ।
ਹੂੰ ਜੀ ਹੂੰ
ਅਸੀਂ ਦੇਖਿਆ ਕਈ ਮੈਂਬਰ ਪਾਰਲੀਮੈਂਟਸ ਨੇ ਪਾਰਲੀਮੈਂਟ ਦੇ ਵਿੱਚ ਇਹ ਮਾਮਲਾ ਚੁੱਕਿਆ ਵੀ।
ਹੂੰ
ਤੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਹੋਣਾ ਦੀ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪਾਰਲੀਮੈਂਟ ਦੇ ਅੱਗੇ ਖੜ੍ਹ ਕੇ ਪ੍ਰਦਰਸ਼ਨ ਵੀ ਕੀਤਾ, ਆਪਣਾ ਰੋਸ ਪ੍ਰਗਟਾਇਆ, ਕਿਉਂਕਿ ਜਿਸ ਦਿਨ ਉਹਨਾਂ ਦਾ ਇਹ ਸਵਾਲ ਲੱਗਿਆ ਸੀ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਣਾ ਸੀਗਾ, ਉਸ ਦਿਨ ਕਾਰਵਾਈ ਹੰਗਾਮੇ ਦੀ ਭੇਟ ਚੜ੍ਹ ਗਈ ਤੇ ਉਹਨਾਂ ਨੇ ਫਿਰ ਬਾਹਰ ਆ ਕੇ ਪ੍ਰੋਟੈਸਟ ਕੀਤਾ ਤੇ ਇੱਕ ਵੀਡੀਓ ਵੀ ਆਪਣਾ ਪਾਇਆ ਤੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਦੋਵਾਂ ਨੂੰ ਲੈਟਰ ਵੀ ਲਿਖੇ ਤੇ ਉਹਨਾਂ ਨੇ ਕਿਹਾ ਕਿ ਇਹ ਇਹ ਸ਼੍ਰੋਮਣੀ ਕਮੇਟੀ ਜਿਸ ਤਰ੍ਹਾਂ ਕਹਿ ਰਹੀ ਹੈ ਔਰ ਅਕਾਲ ਤਖਤ ਨੇ ਜੋ ਉਹਨਾਂ ਨੂੰ ਜਿਸ ਤਰ੍ਹਾਂ ਕਨਵੇ ਕੀਤਾ ਗਿਆ ਹੈ, ਉਸ ਦੇ ਮੁਤਾਬਕ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹ ਆਪਣੇ ਨੁਮਾਇੰਦਿਆਂ ਨਾਲ
ਹੂੰ ਜੀ ਹੂੰ ਜੀ ਹੂੰ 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 ਹੂੰ
ਸ਼੍ਰੋਮਣੀ ਕਮੇਟੀ ਨਾਲ ਗੱਲ ਕਰਨ ਤੇ ਇਹ ਨਾਂ ਤਬਦੀਲ ਕਰਨ।
ਜੀ ਹੂੰ
ਸੋ ਇਹ ਚਿੱਠੀ ਇਸ ਇਸ਼ੂ ਦੇ ਉੱਤੇ ਲਿਖੀ ਗਈ ਸੀ।
ਹੂੰ
ਹੁਣ ਬਲਵੰਤ ਸਿੰਘ ਰਾਜੋਆਣਾ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਲਿਖੀ ਗਈ।
ਹੂੰ
ਉਹਨਾਂ ਨੇ ਕਿਹਾ ਕਿ ਕੀ ਅਕਾਲ ਤਖਤ ਦਾ ਜਥੇਦਾਰ ਇੰਨਾ ਕਮਜ਼ੋਰ ਹੋ ਗਿਆ ਕਿ ਉਹ ਆਪਣੀ ਗੱਲ ਪਾਰਲੀਮੈਂਟ ਨੂੰ ਜਾਂ ਕੇਂਦਰ ਸਰਕਾਰ ਨੂੰ ਕਨਵੇ ਨਹੀਂ ਕਰ ਪਾ ਰਿਹਾ?
ਜੀ ਹੂੰ
ਉਹ ਕਾਂਗਰਸ ਦੇ ਐਮਪੀਜ਼ ਨੂੰ ਵੀ ਚਿੱਠੀ ਲਿਖ ਰਿਹਾ।
ਜੀ
ਕਾਂਗਰਸ ਨੇ ਸਿੱਖਾਂ ਦੇ ਉੱਤੇ ਆਪਣੇ ਰਾਜ ਦੇ ਦੌਰਾਨ ਇੰਨੇ ਜ਼ੁਲਮ ਕੀਤੇ ਹੈ, ਚਾਹੇ ਉਹ ਦਰਬਾਰ ਸਾਹਿਬ ਦਾ ਹਮਲਾ ਹੋਵੇ, ਚਾਹੇ ਉਹ ਆਪਰੇਸ਼ਨ ਬਲੂ ਸਟਾਰ ਹੋਵੇ, ਸੌਰੀ, ਚਾਹੇ ਉਹ ਸਿੱਖ ਕਤਲੇਆਮ ਹੋਵੇ।
ਜੀ ਹੂੰ ਜੀ
ਸੋ ਜਿੰਨੇ ਜ਼ੁਲਮ ਕਾਂਗਰਸ ਨੇ ਕੀਤੇ ਹੈ, ਤਾਂ ਉਹਦੇ ਅੱਗੇ ਇਸ ਤਰ੍ਹਾਂ ਉਹਦੇ ਮੈਂਬਰ ਪਾਰਲੀਮੈਂਟ ਨੂੰ ਕਹਿਣਾ ਇਹ ਸਿੱਖ ਕੌਮ ਦੀ ਤੋਹੀਨ ਹੈ।
ਬਿਲਕੁਲ।
ਤੇ ਇਸ ਤਰ੍ਹਾਂ ਦਾ ਉਹਨਾਂ ਨੇ ਇੱਕ ਪੁਆਇੰਟ ਆਫ View ਰੱਖਿਆ ਤੇ ਇਹ ਚਿੱਠੀ ਲਿਖੀ ਹੈ ਤੇ ਉਹੀ ਚਿੱਠੀ ਦੇ ਹਵਾਲੇ ਨਾਲ ਇਹ ਗੱਲ ਆ ਰਹੀ ਹੈ ਕਿ ਰਾਜੋਆਣਾ ਸਾਹਿਬ ਜਥੇਦਾਰ ਦੇ ਚਿੱਠੀ ਲਿਖਣ ਦੇ ਸਾਰੇ ਸੰਸਦ ਮੈਂਬਰਾਂ ਨੂੰ, ਕਾਂ ਖਾਸ ਕਰ ਕਾਂਗਰਸ ਦੇ ਸੰਸਦ ਮੈਂਬਰਾਂ ਨੂੰ ਚਿੱਠੀ ਲਿਖਣ ਤੋਂ ਨਾਰਾਜ਼ ਹੈ।
ਜੀ ਜੀ ਹੂੰ ਜੀ
ਤਾਂ ਉਹਨਾਂ ਨੇ ਕਿਹਾ ਕਿ ਕੌਮ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਤੇ ਆਪਣੀ ਗੱਲ ਕਹਿੰਦੇ ਰਹਿਣਾ ਚਾਹੀਦਾ ਤੇ ਸਿਆਸੀ ਤੌਰ ਤੇ ਜਥੇਦਾਰ ਨੂੰ ਕਿਸੇ ਅੱਗੇ ਝੁਕਣਾ ਨਹੀਂ ਚਾਹੀਦਾ।
ਹੂੰ ਜੀ
ਸੋ ਇਹ ਗੱਲਬਾਤ ਉਹਨਾਂ ਨੇ ਰੱਖੀ ਹੈ।
ਹੂੰ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ। ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।